ਲੁਧਿਆਣੇ ਦੇ ਵਿੱਚ ਪ੍ਰਾਈਵੇਟ ਹਸਪੀਟਲ ਐਸੋਸੀਏਸ਼ਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਹੁਣ ਨਹੀਂ ਕਰਾਂਗੇ। ਹਸਪਤਾਲਾਂ ਦਾ ਛੇ ਸੌ ਕਰੋੜ ਦਾ ਖੜਾ ਹੋਇਆ ਹੈ ਬਕਾਇਆ ਤੇ ਐਸੋਸੀਏਸ਼ਨ ਨੇ ਕਿਹਾ ਕਿ ਛੇ ਸੌ ਕਰੋੜ ਦਾ ਬਕਾਇਆ ਜਿਹੜਾ ਹੈ ਖੜਿਆ ਹੋਇਆ ਹੈ, ਪੈਸਾ ਰੁਕਣ ਦੇ ਕਰਕੇ ਹਸਪਤਾਲ ਚਲਾਉਣਾ ਔਖਾ ਹੋ ਰਿਹਾ ਹੈ। ਛੇ ਮਹੀਨੇ ਤੋਂ ਸਰਕਾਰ ਨੇ ਭੁਗਤਾਨ ਨਹੀਂ ਕੀਤੇ ਨੇ, ਇਸੇ ਦੇ ਕਰਕੇ ਹੁਣ ਆਯੁਸ਼ਮਾਨ ਕਾਰਡ ਜਿਹੜਾ ਹੈ ਇਨਵੈਲਿਡ ਕਰ ਦਿੱਤਾ ਜਾਏਗਾ। ਪੰਜਾਬ ਦੇ ਵਿੱਚ ਛੇ ਮਹੀਨੇ ਤੋਂ ਸਰਕਾਰ ਨੇ ਭੁਗਤਾਨ ਨਹੀਂ ਕੀਤਾ ਹੈ, ਛੇ ਸੌ ਕਰੋੜ ਦਾ ਬਕਾਇਆ ਪਿਆ ਹੋਇਆ ਹੈ। ਐਸੋਸੀਏਸ਼ਨ ਦੇ ਵੱਲੋਂ ਕਿਹਾ ਗਿਆ ਆਯੁਸ਼ਮਾਨ ਸਕੀਮ ਦੇ ਤਹਿਤ ਹੁਣ ਇਲਾਜ ਨਹੀਂ ਕਰਾਂਗਾ। ਐਸੋਸੀਏਸ਼ਨ ਦੇ ਵੱਲੋਂ ਕਿਹਾ ਗਿਆ ਕਿ ਹੁਣ ਇਲਾਜ ਨਹੀਂ ਹੋਵੇਗਾ, ਆਯੁਸ਼ਮਾਨ ਕਾਰਡ ਦੇ ਵੱਲੋਂ ਜਿਹੜਾ ਹੈ ਲੋਕਾਂ ਦਾ ਇਲਾਜ ਨਹੀਂ ਕੀਤਾ ਜਾਵੇਗਾ। ਇਹ ਐਸੋਸੀਏਸ਼ਨ ਵੱਲੋਂ ਕਿਹਾ ਗਿਆ ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੈਸਾ ਰੁਕਣ ਦੇ ਕਰਕੇ ਹਸਪਤਾਲ ਚਲਾਉਣ ਦੇ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੂਰੇ ਛੇ ਮਹੀਨੇ ਤੋਂ ਸਰਕਾਰ ਨੇ ਭੁਗਤਾਨ ਨਹੀਂ ਕੀਤਾ ਹੈ ਤੇ ਛੇ ਸੌ ਕਰੋੜ ਦਾ ਜਿਹੜਾ ਬਕਾਇਆ ਹੈ ਸਰਕਾਰ ਦੇ ਉੱਪਰ, ਜੋ ਕਿ ਸਰਕਾਰ ਦੇ ਵੱਲੋਂ ਭੁਗਤਾਨ ਨਹੀਂ ਕੀਤਾ ਗਿਆ, ਇਸੇ ਦੇ ਕਰਕੇ ਆਯੁਸ਼ਮਾਨ ਸਕੀਮ ਦੇ ਤਹਿਤ ਇਲਾਜ ਨਹੀਂ ਕਰਾਂਗੇ, ਐਸੋਸੀਏਸ਼ਨ ਦੇ ਵੱਲੋਂ ਕਿਹਾ ਗਿਆ।
ਦੇਖੋ ਸਰ, ਇਹ ਬਹੁਤ ਅਸੀਂ ਦੇਖੋ ਆਪਣੇ ਵੱਲੋਂ ਇਲਾਜ ਹਜੇ ਤੱਕ ਚੱਲਦਾ ਹੀ ਰਿਹਾ, ਚਾਰ ਪੰਜ ਸਾਲ ਤੋਂ ਲਗਾਤਾਰ ਇਲਾਜ ਚਲਾ ਰਹੇ ਹਾਂ, ਪਰ ਸਾਡੀ ਵੀ ਕਿਸੇ ਹੱਦ ਤੱਕ ਮਜਬੂਰੀ ਹੋ ਜਾਂਦੀ ਹੈ ਕਿ ਉਸ ਤੋਂ ਬਾਅਦ ਇਲਾਜ ਹੁਣ ਸਾਡੇ ਕੋਲ ਪੈਸੇ ਹੀ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਦਵਾਈਆਂ ਵਾਲਾ ਮੰਗੂਗਾ, ਉਹ ਕਹਿੰਦਾ ਮੈਂ ਤਾਂ ਤੁਹਾਨੂੰ ਦਵਾਈ ਸਪਲਾਈ ਨਹੀਂ ਕਰਨੀ, ਮੈਂ ਤੁਹਾਨੂੰ ਚੂਲਾ ਜਾਂ ਗੋਡਾ ਸਪਲਾਈ ਨਹੀਂ ਕਰਨਾ, ਤੇ ਮੈਂ ਕਿੱਥੋਂ ਲਿਆ ਕੇ ਪਾਵਾਂ ਮਰੀਜ਼ਾਂ ਦੇ ਮੱਝ? ਸਾਡੇ ਸਾਡੇ ਹਸਪਤਾਲ ਕਿੱਥੋਂ ਲਿਆ ਕੇ ਮਰੀਜ਼ਾਂ ਦੇ ਪਾਉਣ? ਹੁਣ ਸਾਡੀ ਮਜਬੂਰੀ ਆ। ਹੁਣ ਜਦੋਂ ਸਾਡੇ ਕੋਲ ਪੈਸੇ ਨਹੀਂ ਹੈ, ਬੈਂਕਰਪਟ ਹੋਣ ਦੀ ਹ- ਤਾਦਾਦ ਚ ਨੇ ਹਸਪੀਟਲ ਸਾਰੇ। ਹਰ ਇੱਕ ਹਸਪੀਟਲ ਦਾ ਆਲਮੋਸਟ ਇੱਕ ਕਰੋੜ ਤੋਂ ਪੈਂਡਿੰਗ ਖੜਾ ਹੋਣਾ, ਛੇ ਸੌ ਕਰੋੜ ਰੁਪਏ ਪੈਂਡਿੰਗ ਆ। ਤਿੰਨ ਸਾਢੇ ਤਿੰਨ ਸੌ ਹਸਪੀਟਲ ਲਾ ਲਓ, ਇੱਕ ਕਰੋੜ ਤੋਂ ਵੀ ਉੱਪਰ ਪੈਂਡਿੰਗ ਆ ਬਹੁਤ ਸਾਰੇ ਹਸਪਤਾਲਾਂ ਦਾ, ਤੇ ਫਿਰ ਉਹ ਕਿੱਥੋਂ ਇਲਾਜ ਕਰਾਉਣਗੇ ਮਰੀਜ਼ਾਂ ਦਾ? ਇਸ ਕਰਕੇ ਹੁਣ ਸਾਡੀ ਮਜਬੂਰੀ ਬਣ ਚੁੱਕੀ ਹੈ, ਇਸ ਕਰਕੇ ਹੁਣ ਇਲਾਜ ਸਾਡੇ ਵਾਸਤੇ ਮੁਸ਼ਕਿਲ ਹੈ।
ਕਿਹੜਾ ਕਿਹੜਾ ਸਰ ਇਲਾਜ ਤੁਸੀਂ ਕਰਦੇ ਹੋ ਸਰ?
ਸਾਡੇ ਕੋਲ ਜਿਹੜਾ ਆਰਥੋਪੈਡਿਕਸ ਦੇ ਵਿੱਚ ਵੀ ਕੁਝ ਪੈਕੇਜਸ ਹੈਗੇ ਨੇ, ਜਿਵੇਂ ਚੂਲੇ ਬਦਲਣ ਦੇ ਆਪਰੇਸ਼ਨ ਹੈਗੇ ਨੇ ਕੁਝ, ਜਿਵੇਂ ਯੂਰੋਲੋਜੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਨੇ, ਜਿਵੇਂ ਬੱਚਿਆਂ ਦੀ ਸਰਵਿਸਿਜ਼ ਹੋ ਗਈਆਂ, ਨੀਕੂ ਦੀਆਂ, ਡਾਇਲਿਸਿਸ ਦੇ ਪੇਸ਼ੈਂਟਸ ਹੋ ਗਏ, ਇਹ ਸਾਰੇ ਜਿਹੜੇ ਪੈਕੇਜ, ਕਾਰਡੀਅਕ ਦੇ ਸਟੈਂਟਿੰਗ ਹੋ ਗਈ, ਹਾਰਟ ਦੀ ਸਟੈਂਟਿੰਗ, ਇਹ ਸਾਰਾ ਕੁਝ ਕਵਰਡ ਹੈਗਾ, ਜਿਹੜਾ ਕਿ ਗਵਰਨਮੈਂਟ 'ਚ ਹੈ ਹੀ ਨਹੀਂ। ਗਵਰਨਮੈਂਟ ਦੇ ਸੁਪਰ ਸਪੈਸ਼ਲਿਸਟ ਹੁੰਦੇ ਤਾਂ ਉੱਥੇ ਕਰਾ ਲੈਂਦੇ, ਹੁਣ ਪ੍ਰਾਈਵੇਟ 'ਚ ਆਉਂਦੇ ਨੇ ਪੇਸ਼ੈਂਟਸ ਇਲਾਜ ਕਰਾਉਣ ਵਾਸਤੇ। ਹੁਣ ਉਹ ਉਹਨਾਂ ਕੋਲ ਸਟੈਂਟ ਦੇਣ ਵਾਸਤੇ ਪੈਸੇ ਨਹੀਂ ਹੈ, ਤਾਂ ਉਹ ਕਿਵੇਂ ਕਰਨਗੇ ਸਰ ਇਲਾਜ ਨੂੰ? ਉਹ ਸਰ, ਉਹ ਪੈਕੇਜ ਰਿਜ਼ਰਵ ਕੀਤੇ ਆ। ਮੰਨ ਲਓ ਕਿਸੇ ਦੀ ਲੱਤ ਟੁੱਟ ਗਈ ਆ ਕਿਸੇ ਦੀ, ਹੁਣ ਉਹ ਕਾਰਡ ਜਦੋਂ ਸਾਡੇ ਕੋਲ ਲੈ ਕੇ ਦਿਖਾਉਂਦਾ ਕਿ ਆਹ ਮਰੀਜ਼ ਦਾ ਇਲਾਜ ਕਰ ਦਿਓ ਜੀ, ਉਹ ਪੈਕੇਜ ਰਿਜ਼ਰਵ ਕੀਤਾ ਗਵਰਨਮੈਂਟ ਹਸਪੀਟਲ ਵਾਸਤੇ। ਸਾਨੂੰ ਮਰੀਜ਼ ਨੂੰ ਭੇਜਣਾ ਪੈਂਦਾ ਗਵਰਨਮੈਂਟ ਹਸਪੀਟਲ ਚਲੇ ਜਾਓ ਜੀ। ਠੀਕ ਹੈ। ਹੁਣ ਜਦ ਕੀ ਹੋਣਾ ਚਾਹੀਦਾ, ਜੇ ਕਾਰਡ ਬਣ ਗਿਆ, ਚਾਹੇ ਗਵਰਨਮੈਂਟ ਜਾਵੇ ਚਾਹੇ ਪ੍ਰਾਈਵੇਟ ਜਾਵੇ, ਉਹਦੀ ਮਰਜ਼ੀ ਆ। ਡੈਮੋਕ੍ਰੇਸੀ ਇਹੀ ਕਹਿੰਦੀ ਹੈ ਨਾ, ਹਰ ਇੱਕ ਮਰੀਜ਼ ਨੂੰ ਰਾਈਟ ਹੋਣਾ ਚਾਹੀਦਾ ਜਿੱਥੇ ਮਰਜ਼ੀ ਕਰਾਵੇ, ਜਾਂ ਫਿਰ ਤੁਸੀਂ ਕਾਰਡ ਬਣਾਓ ਹੀ ਨਾ, ਉਹ ਸਾਰੇ ਜਿੱਥੇ ਮਰਜ਼ੀ ਕਰਾ ਸਕਦੇ ਆ।
Sir, house is open for the question.